ਗੱਲ ਕਰਦੇ ਆ ਆਪਾਂ ਜਾਮਨੂ ਦੀ ਅੱਜ ਕੱਲ ਜਾਮਨੂ ਲੱਗ ਰਹੇ ਆ ਜਾਮਨੂਆਂ ਨੂੰ ਆਪਾਂ ਨੂੰ ਘਰਾਂ ਵਿੱਚ ਇੱਕ ਦੋ ਬੂਟੇ ਜ਼ਰੂਰ ਲਾਉਣੇ ਚਾਹੀਦੇ ਆ ਪਰ ਇੰਨੀ ਘਾਟ ਆ ਆਪਾਂ ਸਫਾਈ ਦਾ ਕਰਕੇ ਜਿਹੜੇ ਬੂਟੇ ਘਰਾਂ ਚ ਲੱਗੇ ਆ ਉਹਨਾਂ ਨੂੰ ਕਈ ਵਾਰ ਪੁੱਟ ਦਿੰਨੇ ਆ ਪੈੜੀਆਂ ਵਿੱਚੋਂ ਵੀ ਪੁੱਟ ਦਿੰਨੇ ਆ ਵੀ ਸਾਡੀ ਖੇਤੀ ਖਰਾਬ ਹੁੰਦੀ ਆ ਪਰ ਅਸਲ ਵਿੱਚ ਇਹ ਨਹੀਂਗਾ ਇਹਨਾਂ ਚੀਜ਼ਾਂ ਦਾ ਇੱਕ ਰੁੱਖ ਤੇ ਸੌ ਸੁੱਖ ਸ਼ਾਮੀਆਂ ਇਹ ਆਪਣਾ ਜਿਹੜੀ ਬਹਾਰ ਦਾ ਫਾਲਿਆ ਜਦੋਂ ਲੱਗਦਾ ਬੱਚੇ ਖਾਂਦੇ ਆ ਬਜ਼ੁਰਗ ਖਾਂਦੇ ਆ ਹਰ ਕੋ ਮੱਦੇ ਲੋਕ ਇਸ ਦੇ ਬਹੁਤ ਫਾਇਦੇ ਹਨ ਜਦੋਂ ਇਹ ਪੱਕ ਕੇ ਐ ਲਾਲ ਗਲਾਲ ਹੋ ਜਾਂਦੇ ਕਾਲੇ ਕਾਲੇ ਨਜ਼ਾਰਾ ਆਉਂਦਾ ਖਾਣ ਦਾ ਜਾਮਨੂ ਖਾਣ ਨਾਲ ਕਈ ਬਿਮਾਰੀਆਂ ਵਿੱਚ ਦੂਰ ਹੋ ਜਾਂਦੀਆਂ ਸਿਹਤ ਵੀ ਬਹੁਤ ਫਾਇਦੇਮੰਦ ਆ ਚੰਬੜੀ ਦੀ ਪੇਟ ਸਾਫ ਹੁੰਦਾ ਇਹਦੇ ਨਾਲ ਕਈ ਸ਼ੂਗਰ ਬੀਪੀ ਕਈ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਇਸ ਕਰਕੇ ਆਪਾਂ ਇਹ ਰੋਖ ਇੱਕ ਦੋ ਜ਼ਰੂਰ ਲੁਣੀ ਚਾਹੀਦੀ ਜਿੱਥੇ ਵੀ ਜਗ੍ਹਾ ਮਿਲੇ ਜਾਮੁੰਡਾ ਰੋਖ ਲਉਣਾ ਚਾਹੀਦਾ ਥੱਲੇ ਡਿੱਗੀ ਆ ਵੇਖੋ ਜਾਮਨੂ ਘਰ ਵਿੱਚ ਬੂਟਾ ਲਾਇਆ ਆਪਾਂ ਪੱਕੀ ਥਾਂ ਦੇ ਵਿੱਚ ਆਪਾਂ ਰੋਖ ਨੂੰ ਮਹਾਨਤਾ ਦਿੱਤੀ ਆ ਇਹ ਨਹੀਂ ਸੋਚਿਆ ਕਿ ਇਥੇ ਫर्शਿਆ ਸਾਡੀ ਖਰਾਬ ਹੋਵੇ ਲਾਗੂ ਫਰਸ ਪੁੱਟੀ ਹੀ ਆਈ ਦੀਆ ਫਰਸ ਦੇ ਲਾਗੂ ਜਗਾ ਵਿਹਲੀ ਕੀਤੀ ਆ ਵੇਖੋ ਕਿੱਡਾ ਸੋਹਣਾ ਹੋਇਆ ਜਾਮਨ ਦਾ ਰੁੱਖ ਜਿੰਨੇ ਰੁੱਖ ਲਾਵਾਂਗੇ ਓਨੇ ਵਧੀਆ ਆ ਆਪਾਂ ਰੁੱਖ ਲਾਵਾਂਗੇ ਤੇ ਸਿਹਤ ਲਈ ਬਹੁਤ ਚੰਗੇ ਘਰ ਦੇ ਵਿੱਚ ਲਾਇਆ ਜੀ ਇਹ ਤੁਹਾਨੂੰ ਚਾਰ ਸ਼ਬੀਰਾਂ ਨੂੰ ਦਿਖਾਉਨੇ ਆ ਹੋਰ ਵੀ ਰੁੱਖ ਲਗਾਏ ਆ ਆ ਵੇਖੋ ਕਰੀ ਪਲਾਂਟੇਸ਼ਨ ਪੂਰੀ ਕੀਤੀ ਆ ਜੀ ਪਰ ਹੁਣ ਤੇ ਗੱਲ ਜਾਮਨ ਦੀ ਕਰ ਰਹੇ ਆ ਨਾ ਵੇਖੋ ਜਾਮਨ ਲੱਗੇ ਆ ਇਹ ਵੀ ਕਈ ਤਰ੍ਹਾਂ ਦੇ ਆ ਇੱਕ ਰਾਜਾਮ ਨੂੰ ਕਹਿ ਦਿੰਦੇ ਆ ਜਾਮ ਨੂੰ ਪਹਿਲਾਂ ਲੱਗ ਜਾਂਦੇ ਆ ਇਹਨਾਂ ਜਾਮ ਨੂੰ ਜਿਹੜੇ ਰਾਜਾਮ ਨੂੰ ਉਹਨਾਂ ਨੂੰ ਕਈ ਵਾਰੀ ਬਾਅਦ ਚ ਪੱਕਦੇ ਆ ਜੋ ਵੀ ਆ ਪਰ ਹੈ ਤੇ ਜਾਮ ਨੂੰ ਹੀ ਨਾ ਬਾਹਰਲੇ ਦੇਸ਼ਾਂ ਚ ਫਲਾਂ ਨੂੰ ਬਹੁਤ ਮਹਾਨਤਾ ਦਿੰਦੇ ਆ ਅਸੀਂ ਇੱਥੇ ਵੀ ਅਸਾਂ ਸਮਝਦੇ ਆ ਬੱਚੇ ਖਾਂਦੇ ਆ ਬਜ਼ੁਰਗ ਖਾਂਦੇ ਆ ਪੋਲੇ ਆ ਹਰ ਇੱਕ ਉਮਰ ਦਾ ਹਰ ਇੱਕ ਵਰਗ ਦਾ ਵਿਅਕਤੀ ਖਾ ਸਕਦਾ ਇਹਦੇ ਫਾਇਦੇ ਫਾਇਦੇ ਆ ਇਸ ਲਈ ਸਾਰੇ ਨੂੰ ਬੇਨਤੀ ਆ ਘਰ ਵਿੱਚ ਜਿੱਥੇ ਜਗ੍ਹਾ ਮਿਲੇ ਜਾਂ ਪੜੀ ਵਿੱਚ ਜਿੱਥੇ ਵੀ ਜਗ੍ਹਾ ਕਿਤੇ ਸਕੂਲ ਵਿੱਚ ਮਿਲਦੀ ਹੈ ਜਿੰਨਾ ਕੋਈ ਜਗ੍ਹਾ ਨਹੀਂ ਸਕੂਲ ਗੁਰਦੁਆਰੇ ਮੰਦਰ ਮਸਜਿਦ ਦੇ ਗਿਰਜਾ ਘਰ ਆਪਾਂ ਸਾਂਝੇ ਨਾ ਤਾਂ ਉਹ ਕਿਤੇ ਵੀ ਰੋਖ ਲਗਾ ਸਕਦੇ ਹਾਂ ਖਾਸ ਕਰਕੇ ਹੁਣ ਫਲਦਾਰ ਬੂਟੇ ਲਗਾਉਣੇ ਚਾਹੀਦੇ ਆ ਜਿੰਨਾ ਦਾ ਕੋਈ ਫਾਇਦਾ ਵਾ ਇਹਨਾਂ ਦਾ ਹੋਰ ਜਿਆਦਾ ਫਾਇਦਾ ਸ਼ਾਂਤ ਹੈ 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 ਸਿਹਤ ਲਈ ਵੀ ਚੰਗੇ ਫਲ ਫਰੂਟ ਵੇਖੋ ਹੁਣ ਆਪਾਂ ਸਵੇਰੇ ਸਵੇਰੇ ਤੋੜੇ ਆ ਤੁਹਾਨੂੰ ਦਿਖਾਉਨੇ ਆ ਵੇਖੋ ਜੀ ਭਰਿਆ ਪਿਆ ਕੌਲਾ ਹੈਂ ਕਾਲੇ ਸ਼ਾ ਕਾਲੇ ਜਾਮਨੂ ਆ ਨਜ਼ਾਰੇ ਆ ਖਾਦੇ ਆ ਕੋਈ ਇਹਨੂੰ ਸਪਰੇ ਨਹੀਂ ਕੋਈ ਦਵਾਈ ਨਹੀਂ ਪਾਉਣੀ ਪੈਂਦੀ ਜਾਮਨੂ ਆ ਆ ਗਟਕਾਂ ਆਪਾਂ ਫਿਰ ਬੀਜ ਦੇਣੀਆਂ ਕਿਉਂਕਿ ਵੈਰੈਟੀ ਬਹੁਤ ਵਧੀਆ ਵਾ ਹੁਣ ਨੱਪ ਦੇਣੀਆਂ ਵਾ ਫਿਰ ਇਸ ਤੰਬੂਟੇ ਬਣ ਜਾਣੇ ਆ ਹੁਣ ਤੁਸੀਂ ਬੂਟਾ ਦੇਖੋ ਥੱਲੇ ਥੱਲੇ ਥਾਂ ਛੱਡਿਆ ਵਾ ਆਪਾਂ ਹੌਲੀ ਹੌਲੀ ਇੱਟਾਂ ਪੁੱਟ ਦੇਣੇ ਲਾਗੋ ਇਹਨੂੰ ਹੋਰ ਕਰ ਦੇਣਾ ਵਾ ਆਪਾਂ ਵੇਰੇ ਤੇ ਲਾਗੋ ਇਸ ਕਰਕੇ ਪ੍ਰਭੂ ਸਾਰਿਆਂ ਨੂੰ ਬੇਨਤੀ ਆ ਇੱਕ ਰੁੱਖ ਤੇ 100 ਸੌਕ ਜਿੰਨੇ ਰੁੱਖ ਲੱਗਦੇ ਆ ਉਹਨੇ ਹੋਰ ਜਿਆਦਾ ਸੋਖਿਆ ਲਗਾਓ ਖਾਸ ਕਰਕੇ ਫਲਦਾਰ ਬੂਟੇ ਕੋਈ ਵੀ ਐਸ ਸੀਜ਼ਨ ਵਿੱਚ ਲਗਾਓ ਇਹ ਮਹਿਮਤ ਚਲਾਓ ਆਪਣਾ ਦੇਸ਼ ਬਚਾਓ ਫਲਦਾਰ ਬੂਟੇ ਲਾਓ ਮਹਿਮਤ ਚਲਾਓ ਵੇਖੋ ਕਿੱਡੇ ਵਧੀਆ ਜਾਮ ਲੱਗਿਆ ਸਾਰੇ ਭਰਾਵਾਂ ਨੂੰ ਬੇਨਤੀ ਆ ਇਹ ਕੰਮ ਜ਼ਰੂਰ ਕਰੋ ਹੋਣਾ ਜਦ ਆਪਣਾ ਜਲਾਈ ਦਾ ਮਹੀਨਾ ਆ ਆਪਸ ਆਉਣ ਪਾਦੋਂ ਵੀ ਕਰ ਦੇਣੇ ਆ ਸੋ ਹੁਣ ਮਹੀਨੇ ਵਿੱਚ ਹਰਿਆਵਲੋਂ ਦੀ ਬਰਸਾਤ ਹੁੰਦੀ ਆ ਰੋਕ ਤੁਰ ਪੈਂਦੇ ਆ ਕਿਤੇ ਨਾ ਕਿਤੇ ਜਰੂਰ ਲਾਓ ਸਿਹਤ ਬਚਾਓ ਨਾਲੇ ਹਰਿਆਵਲ ਸੋਹਣੀ ਲੱਗਦੀ ਆ ਆਕਸੀਜਨ ਮਿਲਦੀ ਆ ਸਿਹਤ ਲਈ ਚੰਗੇ ਰੋਕ ਆ ਵੇਖੋ ਤੁਸੀਂ ਕਿੱਡਾ ਸੋਹਣਾ ਥੱਲੇ ਕੋਈ ਖਲਾਰਾ ਨਹੀਂ ਪਿਆ ਸਾਫ਼ ਸੁਥਰੀ ਜਗ੍ਹਾ ਵਾ ਐਵੇਂ ਆਹ ਦੇਂਦੇ ਖਲਾਰਾ ਖਲਾਰਾ ਜੀ ਉੱਤੇ ਡਿੱਗੇ ਆ ਸਫਾਈ ਕਰ ਲਓ ਫੇਰ ਕੀ ਹੋ ਗਿਆ ਸਫਾਈ ਤੇ ਕਰਨੀ ਪੈਣੀ ਆ ਪੈੜੀਆਂ ਚ ਵੀ ਲਾਉਣੇ ਚਾਹੀਦੇ ਆ ਕੋਈ ਫਸਲ ਖਰਾਬ ਨਹੀਂ ਹੁੰਦੀ ਫਾਇਦੇ ਜਾਦੇ ਇਹਦੇ ਫਾਇਦਾ ਬਹੁਤ ਜਿਆਦੇ ਇਹਦੇ ਵੇਖੋ ਤੁਹਾਨੂੰ ਦਿਖਾ ਰਹੇ ਆ ਵੇਖੋ ਕਾਸੀਆ ਤੇ ਵੀ ਵੇਖੋ ਭਰਿਆ ਪਿਆ ਵਕੋਆ ਬਹੁਤ ਤੋੜਿਆ ਹੋਰ ਵੀ ਕੋਈ ਲੈ ਜਾਂਦੇ ਭੈਣ ਭਰਾ ਕਈਆਂ ਬਿਮਾਰੀਆਂ ਨੂੰ ਦੂਰ ਕਰਦੇ ਆ ਸ਼ੂਗਰ ਠੀਕ ਕਰਦੇ ਆ ਬੀਪੀ ਠੀਕ ਕਰਦੇ ਆ ਮਤਲਬ ਕਿ ਕਾਫੀ ਚੀਜ਼ਾਂ ਤੋਂ ਆਪਾਂ ਨੂੰ ਛੁਟਕਾਰਾ ਦਿਵਾਉਂਦੇ ਆ ਇਹਨਾਂ ਜੀਆਂ ਗਟਕਾ ਵਿੱਚ ਕੰਮ ਆਉਂਦੀ ਆ ਉਹਨਾਂ ਦੀ ਵੀ ਦਵਾਈ ਬਣ ਜਾਂਦੀ ਆ ਤੇ ਇਸ ਕਰਕੇ ਵੀਰ ਜੀ ਸਾਰਿਆਂ ਨੂੰ ਬੇਨਤੀ ਆ ਇਸ ਪਾਸੇ ਧਿਆਨ ਕਰੋ ਰੁਕਵਾ ਤੋਂ ਅਦਰਗਾਹੋ ਜਾਮਨੋ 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 ਰਸੇ ਪਿਆ ਧੰਨਵਾਦ ਆਪ ਜੀ ਦਾ ਵੀਡੀਓ ਦੇਖਣ ਨੂੰ ਇਸ ਨੂੰ ਅੱਗੇ ਵੀ ਸ਼ੇਅਰ ਸ਼ੇਅਰ ਕਰ ਦਿਓ ਸਾਰੇ ਇਸ ਕਰਕੇ ਰੋਕ ਲਗਾਉਂਗੇ ਪਲਾਂਟੇਸ਼ਨ ਵਧੇਗੀ ਹਰਿਆਵਲ ਵਧੇਗੀ ਵਾਤਾਵਰਨ ਸਾਫ਼ ਹੋਵੇਗਾ ਆਪ ਸਭ ਜੀ ਨੂੰ ਬੇਨਤੀ ਹੈ ਸ਼ੇਅਰ ਸ਼ੇਅਰ ਧੰਨਵਾਦ ਆਪ ਜੀ ਦਾ